ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਤੁਹਾਡੇ ਸਾਰਿਆਂ ਦੇ ਕੀ ਹਾਲ ਚਾਲ ਨੇ? ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਜਾਣੇ ਜੀ ਵਾਹਿਗੁਰੂ ਦੀ ਕਿਰਪਾ ਨਾਲ ਚੜ੍ਹਦੀ ਕਲਾ 'ਚ ਹੋਵੋਗੇ। ਵਾਹਿਗੁਰੂ ਤੁਹਾਨੂੰ ਸਾਰਿਆਂ ਨੂੰ ਜੀ ਤੰਦਰੁਸਤੀ ਦੇਣ। ਆਪਾਂ ਤੁਹਾਡੇ ਲਈ ਬਹੁਤ ਹੀ ਪਿਆਰਾ ਤੇ ਬਹੁਤ ਹੀ ਸੌਖਾ ਜਿਹਾ ਡਿਜ਼ਾਈਨ ਲੈ ਕੇ ਆਏ ਹਾਂ। ਠੀਕ ਹੈ ਜੀ, ਕੁੰਡੇ ਆਪਾਂ ਨੇ ਪਾ ਲਏ ਨੇ। ਆਪਣੀ ਹੈਗੀ ਹੈ ਪਹਿਲੀ ਸਿਲਾਈ ਸਿੱਧੀ ਸਾਈਡ। ਇਹ ਸਾਰੇ ਕੁੰਡੇ ਆਪਣੇ ਸਿੱਧੇ ਸਿੱਧੇ ਬਣਾ ਲੈਣੇ ਨੇ, ਧਾਗਾ ਮਗਰਲੀ ਸਾਈਡ ਰੱਖ ਕੇ। ਠੀਕ ਹੈ ਜੀ, ਪਹਿਲੀ ਸਿਲਾਈ ਆਪਣੀ ਸਾਰੀ ਸਿੱਧੀ ਸਿੱਧੀ ਬਣ ਜਾਣੀ ਆ। ਹਾਂਜੀ, ਪਹਿਲੀ ਸਿਲਾਈ ਆਪਾਂ ਨੇ ਸਿੱਧੀ ਸਿੱਧੀ ਬਣਾ ਲਈ ਆ। ਆਪਾਂ ਆ ਗਏ ਪੁੱਠੀ ਸਾਈਡ, ਦੂਜੀ ਸਿਲਾਈ। ਇਹ ਸਾਰੇ ਕੁੰਡੇ ਆਪਾਂ ਨੇ ਪੁੱਠੇ ਪੁੱਠੇ ਬਣਾਉਣੇ ਨੇ। ਹਾਂਜੀ, ਦੋ ਸਿਲਾਈਆਂ ਆਪਣੀਆਂ ਬਣ ਗਈਆਂ। ਆਪਾਂ ਸਿੱਧੀ ਸਾਈਡ ਆ ਗਏ, ਤੀਜੀ ਸਿਲਾਈ। ਇਹ ਸਿਲਾਈ ਵੀ ਆਪਣੀ ਸਾਰੀ ਸਿੱਧੀ ਸਿੱਧੀ ਬਣਾਉਣੀ ਹੈ। ਠੀਕ ਹੈ ਜੀ, ਤੀਜੀ ਸਿਲਾਈ ਵੀ ਆਪਣੀ ਸਾਰੀ ਸਿੱਧੀ ਸਿੱਧੀ ਬਣਾ ਲੈਣੀ ਹੈ। ਤਿੰਨ ਸਿਲਾਈਆਂ ਆਪਣੇ ਬਣਾ ਲਈਆਂ। ਆਪਾਂ ਪੁੱਠੀ ਸਾਈਡ ਆ ਗਏ ਹਾਂ, ਚੌਥੀ ਸਿਲਾਈ। ਇਹ ਸਾਰੇ ਕੁੰਡੇ ਆਪਾਂ ਨੇ ਪੁੱਠੇ ਪੁੱਠੇ ਬਣਾਉਣੇ ਨੇ। ਇਹ ਸਾਰੀ ਸਿਲਾਈ ਆਪਾਂ ਪੁੱਠੀ ਪੁੱਠੀ ਬਣਾ ਲੈਂਦੇ ਹਾਂ।
ਹਾਂਜੀ, ਚਾਰ ਸਲਾਈਆਂ ਆਪਾਂ ਨੇ ਬਣਾ ਲਈਆਂ ਨੇ, ਦੋ ਸਲਾਈਆਂ ਆਪਾਂ ਨੇ ਸਿੱਧੀ ਸਾਈਡ ਸਿੱਧੀਆਂ ਅਤੇ ਦੋ ਸਲਾਈਆਂ ਪੁੱਠੀਆਂ। ਹੁਣ ਆਪਣੀ ਆ ਗਈ ਹੈ ਜੀ ਸਿੱਧੀ ਸਾਈਡ ਪੰਜਵੀਂ ਸਿਲਾਈ। ਇਹ ਵਾਲੀ ਸਿਲਾਈ ਪਹਿਲਾ ਕੁੰਡਾ ਆਪਾਂ ਨੇ ਸਿੱਧਾ ਬਣਾ ਲੈਣਾ, ਫਿਰ ਧਾਗਾ ਆਪਣੀ ਸਾਈਡ ਲੈ ਕੇ ਆਵਾਂਗੇ। ਇੱਥੇ ਆਪਾਂ ਜਾਲੀ ਪਾ ਲਾਂਗੇ ਇੱਦਾਂ। ਇੱਕ ਕੁੰਡਾ ਆਪਾਂ ਨੇ ਇੱਦਾਂ ਪੁੱਠਾ ਬਣਾ ਲਿਆ, ਸਿੱਧਾ ਬਣਾ ਲਿਆ, ਠੀਕ ਹੈ ਜੀ। ਇਹ ਕੁੰਡਾ ਆਪਾਂ ਪੁੱਠਾ ਬਣਾਵਾਂਗੇ। ਹੁਣ ਆਪਾਂ ਨੇ ਕੀ ਕਰਨਾ, ਜਿਹੜੀ ਆ ਜਾਲੀ ਪਾਈ ਸੀ ਆਪਣੀ, ਇਹ ਦੋ ਕੁੰਡਿਆਂ ਦੇ ਉੱਤੇ ਦੀ ਘੁਮਾ ਲੈਣੀ ਆ। ਇਹ ਵਾਲਾ ਜਿਹੜਾ ਕੁੰਡਾ ਹੈ ਆਪਣਾ।
ਹਾਂਜੀ, ਪੰਜ ਸਿਲਾਈਆਂ ਆਪਣੀਆਂ ਕੰਪਲੀਟ ਹੋ ਗਈਆਂ। ਛੇਵੀਂ ਸਿਲਾਈ ਆਪਣੀ ਪੁੱਠੀ ਸਾਈਡ। ਇਹ ਸਾਰੇ ਕੁੰਡੇ ਆਪਣੇ ਪੁੱਠੇ ਪੁੱਠੇ ਬਣਾਉਣੇ ਨੇ। ਹਾਂਜੀ, ਛੇ ਸਿਲਾਈਆਂ ਆਪਾਂ ਨੇ ਕੰਪਲੀਟ ਕਰ ਲਈਆਂ। ਆਪਣੀ ਆ ਗਈ ਸਿੱਧੀ ਸਾਈਡ ਸੱਤਵੀਂ ਸਿਲਾਈ। ਦੋ ਕੁੰਡੇ ਆਪਾਂ ਨੇ ਸਿੱਧੇ ਪਾ ਲੈਣੇ ਨੇ। ਠੀਕ ਹੈ ਜੀ। ਧਾਗਾ ਆਪਣੀ ਸਾਈਡ ਲੈ ਕੇ ਆਵਾਂਗੇ। ਇੱਥੇ ਆਪਾਂ ਕੁੰਡਾ ਇੱਕ ਇੱਦਾਂ ਵਧਾਵਾਂਗੇ, ਫਿਰ ਆਪਣੀ ਤੇ ਸਾਈਡ ਧਾਗਾ 'ਤੇ ਇੱਕ ਕੁੰਡਾ ਪੁੱਠਾ ਪਾਵਾਂਗੇ। ਹੁਣ ਆਪਾਂ ਨੇ ਇਹ ਵਾਲਾ ਜਿਹੜਾ ਕੁੰਡਾ ਵਧਾਇਆ ਹੈ, ਇਹਨੂੰ ਆਪਾਂ ਦੋਹਾਂ ਕੁੰਡਿਆਂ ਦੇ ਉੱਤੇ ਦੀ ਇੱਦਾਂ ਉਤਾਰ ਦੇਣਾ। ਠੀਕ ਹੈ ਜੀ। ਹੁਣ ਫਿਰ ਇੱਦਾਂ ਧਾਗਾ ਆਪਣੀ ਸਾਈਡ, ਇੱਥੇ ਆਪਣਾ ਕੁੰਡਾ ਇੱਕ ਵੱਧ ਗਿਆ ਤੇ ਪੁੱਠਾ। ਆਹ ਕੁੰਡੇ ਨੂੰ ਆਪਾਂ ਨੇ ਚੱਕਣਾ, ਆਹ ਦੋ ਕੁੰਡਿਆਂ ਦੇ ਉੱਪਰ ਦੀ। ਸੱਤਵੀਂ ਸਿਲਾਈ ਵੀ ਆਪਾਂ ਨੇ ਇੱਦਾਂ ਹੀ ਕੰਪਲੀਟ ਕਰ ਲੈਣੀ।
ਹਾਂਜੀ, ਸੱਤ ਸਿਲਾਈ ਆਪਣੀ ਕੰਪਲੀਟ ਹੋ ਗਈ। ਅੱਠਵੀਂ ਸਿਲਾਈ ਆਪਣੀ ਪੁੱਠੀ ਪੁੱਠੀ ਬਣ ਜਾਣੀ ਸਾਰੀ। ਹਾਂਜੀ, ਇੰਨਾ ਕੁ ਬਣਾ ਲਿਆ ਆਪਾਂ ਨੇ ਇਹ ਵਾਲਾ ਡਿਜ਼ਾਈਨ। ਬਹੁਤ ਹੀ ਸੌਖਾ ਜਿਹਾ ਡਿਜ਼ਾਈਨ ਹੈ ਇਹ ਵਾਲਾ। ਦੋ ਸਲਾਈਆਂ ਸਿੱਧੀਆਂ ਅਤੇ ਦੋ ਸਲਾਈਆਂ ਪੁੱਠੀਆਂ, ਚਾਰ ਸਲਾਈਆਂ ਇਹਦੇ ਵਿੱਚ ਸਾਫ਼ ਹੀ ਪੈ ਜਾਂਦੀਆਂ ਨੇ ਅਤੇ ਦੋ ਸਲਾਈਆਂ ਸਿੱਧੀ ਸਾਈਡ ਇਹ ਡਿਜ਼ਾਈਨ ਦੀਆਂ ਪੈਂਦੀਆਂ ਨੇ, ਦੋ ਸਲਾਈਆਂ ਮਗਰਲੀ ਸਾਈਡ ਉਹ ਪੁੱਠੀਆਂ ਹੀ ਪੈ ਜਾਣੀਆਂ। ਠੀਕ ਆ ਜੀ, ਇੱਦਾਂ ਬਣਦਾ ਇਹ ਵਾਲਾ ਡਿਜ਼ਾਈਨ। ਅਤੇ ਜਿਹੜੀਆਂ ਬੈਕ ਸਾਈਡ ਵਾਲੀਆਂ ਸਲਾਈਆਂ ਨੇ, ਉਹ ਸਾਰੀਆਂ ਪੁੱਠੀਆਂ ਪੈ ਜਾਂਦੀਆਂ ਹੁੰਦੀਆਂ। ਬੈਕ ਸਾਈਡ ਤੋਂ ਇਹ ਵਾਲਾ ਜਿਹੜਾ ਡਿਜ਼ਾਈਨ ਹੈ ਇੱਦਾਂ ਦਿਖਦਾ। ਤੁਹਾਨੂੰ ਇਹ ਵਾਲਾ ਡਿਜ਼ਾਈਨ ਕਿੱਦਾਂ ਦਾ ਲੱਗਿਆ, ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਅਤੇ ਆਪਾਂ ਤੁਹਾਨੂੰ ਅਗਲੀ ਵੀਡੀਓ ਨਾਲ ਮਿਲਾਂਗੇ, ਉਦੋਂ ਤੱਕ ਲਈ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।